ਤੇ ਉਹਦੇ ਚੋਂ ਨਿਕਲਿਆ ਕੀ? ਉਸ ਉਥਲ ਪੁਥਲ ਚੋਂ ਨਿਕਲਿਆ ਏ, ਰਸਤੇ ਖੁੱਲ੍ਹ ਗਏ ਨੇ। ਸ਼ੰਭੂ ਤੇ ਸ਼ੰਭੂ ਖਨੌਰੀ ਜਿਹੜੇ ਉਹ ਬੈਰੀਕੇਡ ਹਟ ਗਏ ਨੇ, ਇੱਕ ਪਾਸੇ ਰਸਤਾ ਖੁੱਲ੍ਹ ਗਿਆ, ਦੂਜੋ ਖੁੱਲ੍ਹ ਰਿਹਾ ਤੇ ਆਵਾਜਾਈ ਸ਼ੁਰੂ ਹੋ ਰਹੀ ਹੈ ਹੌਲੀ ਹੌਲੀ। ਕੱਲ੍ਹ ਤੱਕ ਪੂਰੀ ਮੁਕੰਮਲ ਸ਼ੁਰੂ ਹੋ ਜਾਏਗੀ ਲੱਗਦਾ, shambhu border ਤੋਂ ਵੀ ਤੇ ਖਨੌਰੀ ਬਾਰਡਰ ਤੋਂ ਵੀ। ਤੇ ਇਸ ਬਹੁਤ ਵੱਡੇ ਜਿਹੜਾ ਆਪਰੇਸ਼ਨ ਸੀਗਾ, ਇਹਦਾ ਹਿਲਜੁਲ ਬਹੁਤ ਹੋਈ, ਉਥਲ ਪੁਥਲ ਬਹੁਤ ਹੋਈ ਤੇ ਚਰਚਾ ਵੀ ਬਹੁਤ ਹੋਈ, ਵਿਰੋਧ ਵੀ ਬਹੁਤ ਹੋਇਆ ਤੇ ਹੱਕ 'ਚ ਵੀ ਹਮਾਇਤ ਵੀ ਬਹੁਤ ਹੋਈ। ਦੋਨੇ ਹਮਾਇਤ ਤੇ ਵਿਰੋਧ ਨਾਲ ਨਾਲ ਚੱਲ ਰਹੇ ਨੇ ਇਸ ਪੁਲਿਸ ਦੇ ਐਕਸ਼ਨ ਦੇ, ਪੰਜਾਬ ਸਰਕਾਰ ਦੇ, ਭਗਵੰਤ ਮਾਨ ਸਰਕਾਰ ਦੇ ਜਿਹੜੇ ਜੋ ਐਕਸ਼ਨ ਕੀਤਾ, ਬਾਰਡਰਾਂ ਤੋਂ ਬਾਰਡਰ ਦੋਨੇ ਖਾਲੀ ਕਰਾਏ, ਖਨੌਰੀ ਤੇ ਸ਼ੰਭੂ ਦੋਨੇ ਬਾਰਡਰ ਪੁਲਿਸ ਦੀ ਰਾਤੀ ਅਚਾਨਕ ਜਿਹੜੀ ਹੈ ਉਹ ਬੜੀ ਪਲੈਨਿੰਗ ਨਾਲ ਖਾਲੀ ਗਏ, ਜਿਵੇਂ ਕੱਲ੍ਹ ਦੱਸਿਆ ਹੈ, ਸਾਰਿਆਂ ਲੋਕਾਂ ਨੇ ਦੇਖਿਆ ਹੈ, ਅਸੀਂ ਪਾਇਆ ਵੀ ਹੈ, ਸਾਰਾ ਦਿਨ ਅੱਜ ਚੈਨਲਾਂ ਤੇ ਵੀ ਚੱਲਦਾ ਰਿਹਾ, ਸਾਡੇ ਫੇਸਬੁੱਕ ਤੇ ਵੀ, ਸਾਡੇ ਵੈਬਸਾਈਟ ਤੇ ਵੀ ਜੋ ਕੁਝ ਹੋਇਆ ਕਿ ਉਹਨਾਂ ਨੇ ਫਿਰ ਉਹ ਜ਼ਬਰਦਸਤੀ ਸਾਰਾ ਉਠਾਇਆ। ਜੋ ਉਹਨਾਂ ਦਾ ਸੈਟਅਪ ਸੀ, ਦੋਵੇਂ ਥਾਵਾਂ ਤੇ ਪੱਕੇ ਮੋਰਚੇ ਲੱਗੇ ਸੀ, ਸਾਰੇ ਉਖਾੜ ਤੇ ਉਹਨਾਂ ਨੇ, ਪੁਲਿਸ ਨੇ। ਪਰ ਇੱਕ ਗੱਲ ਚੰਗੀ ਰਹੀ ਜਾਂ ਇਹ ਕਹ ਲਓ ਕਿ ਸੰਤੁਸ਼ਟੀ ਵਾਲੀ ਹੈ ਕਿ ਇਸ ਸਾਰੇ ਆਪਰੇਸ਼ਨ ਦੌਰਾਨ ਜਦੋਂ ਖਨੌਰੀ ਤੋਂ ਹਟਾਇਆ ਗਿਆ ਜਾਂ ਸ਼ੰਭੂ ਤੋਂ ਹਟਾਏ ਗਏ ਕਿਸਾਨ ਤੇ ਜਾਂ ਜਦੋਂ ਫੜੋ ਫੜਾਈ ਹੋਈ ਕੱਲ੍ਹ, ਤਾਂ ਕੋਈ ਵਾਇਲੈਂਸ ਨਹੀਂ ਹੋਈ, ਹਿੰਸਾ ਨਹੀਂ ਹੋਈ। ਇਹ ਜਿਹੜੀ ਸੰਤੁਸ਼ਟੀ ਵਾਲੀ ਜਾਂ ਰਾਹਤ ਵਾਲੀ ਗੱਲ ਕਹਿ ਸਕਦੇ ਆ। ਖਦਸ਼ਾ ਇਹ ਸੀਗਾ ਕਿ ਜਦੋਂ ਇਸ ਤਰ੍ਹਾਂ ਉਠਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਵੇਂ ਜਦੋਂ ਡੱਲੇਵਾਲ ਹੋਰਾਂ ਨੇ ਮਰਨ ਵਰਤ ਰੱਖਿਆ ਸੀ ਤੇ ਉਦੋਂ ਉਹਨਾਂ ਨੇ ਬੈਰੀਕੇਡ ਲਾ ਲਏ ਸੀ, ਹੋਰ ਕਰਦੇ ਸੀ, ਪਰ ਜਿਹੜੀ ਸਕੀਮ ਇਸ ਤਰ੍ਹਾਂ ਦੀ ਬਣਾਈ ਐਡਮਿਨਿਸਟ੍ਰੇਸ਼ਨ ਨੇ, ਪੁਲਿਸ ਅਧਿਕਾਰੀਆਂ ਨੇ ਜਾਂ ਜਿਹੜੇ ਉਹਨਾਂ ਦੇ ਸਰਕਾਰ ਦੇ ਮੋਹਰੀ ਨੇ, ਉਹਨਾਂ ਨੇ ਉਹ ਇਸ ਤਰ੍ਹਾਂ ਦੀ ਸਕੀਮ ਬਣਾਈ ਕਿ ਉਹ ਵਾਇਲੈਂਸ ਤੋਂ ਬਚਾਅ ਹੋ ਗਿਆ, ਕੋਈ ਉਸ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਨਹੀਂ ਹੋਇਆ। ਜਿਹੜੀਆਂ ਦੇਖੋ ਸਮਾਨ ਸਮੂਨ ਜਿਹੜਾ ਸੀਗਾ ਉਹਨਾਂ ਦੀ ਭੰਨ ਤੋੜ ਤੋੜ, ਸਟੇਜ ਤੋੜੀ, ਹੋਰ ਕਰਤਾ, ਉਹ ਤਾਂ ਹੋਣਾ ਹੀ ਹੈ, ਪਰ ਬਚਤ ਇਹ ਰਹੀ ਕਿ ਕੋਈ ਵਾਇਲੈਂਸ ਜਾਂ ਹਿੰਸਾ ਨਹੀਂ ਹੋਈ ਤੇ ਉਸ ਤਰ੍ਹਾਂ ਦਾ ਕੋਈ ਕਲੈਸ਼ ਨਹੀਂ ਹੋਇਆ ਬਹੁਤਾ। ਤੇ ਸ਼ੰਭੂ ਤਾਂ ਉਹਨਾਂ ਨੇ ਇਹੀ ਕਿਹਾ ਸੀ, ਦਾਅਵਾ ਕੀਤਾ ਕਿ ਉਹ ਅਸੀਂ ਉਹਨਾਂ ਨੂੰ ਕਿਹਾ ਤੇ ਉਹ ਉੱਠ ਕੇ ਚਲੇ ਗਏ, ਕੁਛ ਲੋਕ ਘਰਾਂ ਨੂੰ ਵੀ ਗਏ ਆ ਕੁਛ। ਸੋ ਇਹ ਜਿਹੜੀ ਚੰਗੀ ਗੱਲ ਹੋਈ ਤੇ ਅੱਜ ਹੁਣ ਰਾਹ ਖੁੱਲ੍ਹ ਗਏ, Punjab ਵਾਲਾ ਤਾਂ ਰਾਹ ਖੋਲ੍ਹਤਾ punjab ਤੋਂ ਹਰਿਆਣਾ ਨੂੰ, ਤੇ ਹਰਿਆਣੇ ਵਾਲੇ ਆਪਣਾ ਖੋਲ੍ਹ ਰਹੇ ਸੀ, ਉਹ ਜਿੰਨੇ ਪੱਕੇ ਬੈਰੀਅਰ ਲਾਏ ਸੀ ਉਹਨਾਂ ਨੇ, ਤੇ ਉਹ ਤੋੜ ਤੋੜ ਕੇ ਖੋਲ੍ਹ ਰਹੇ ਸੀ। ਸ਼ਾਇਦ ਕੱਲ੍ਹ ਤੱਕ, ਕਿਉਂਕਿ ਉਹ ਸੜਕ ਜਿਹੜੀ ਆ ਉਹ ਪੁਰਾਣੀ ਟੁੱਟੀ ਫੁੱਟੀ ਵੀ ਹੋ ਗਈ ਸੀ, ਹੁਣ ਸੜਕ ਦੀ ਰਿਪੇਅਰ ਵੀ ਹੋਏਗੀ, ਥੋੜ੍ਹੀ ਮੋਟੀ ਠੀਕ ਹੋਏਗੀ ਤੇ ਫਿਰ ਦੂਜੇ ਪਾਸੇ ਵੀ ਹੋਏਗੀ। ਹਾਲਾਂਕਿ ਰਸਤੇ ਖੁੱਲ੍ਹ ਗਏ ਨੇ, ਥੋੜ੍ਹੀ ਮੋਟੀ ਆਵਾਜਾਈ ਵੀ ਸ਼ੁਰੂ ਹੋ ਗਈ ਹੈ, ਪਰ ਪੂਰੀ ਤਰ੍ਹਾਂ ਟ੍ਰੈਫਿਕ ਜਿਹੜਾ ਪੂਰਾ ਇਹ ਕਹਿ ਲਓ ਕਿ ਅਜੇ ਇੱਕ ਅੱਧਾ ਦਿਨ ਲੱਗੇਗਾ ਉਹਨੂੰ ਦੋਨਾਂ ਪਾਸਿਆਂ ਤੋਂ ਚੱਲਣ ਵਾਸਤੇ। ਪਰ ਲੱਖਾਂ ਲੋਕਾਂ ਨੂੰ ਜਿਹੜੀ ਇਸ ਗੱਲ ਦੀ ਉਮੀਦ ਸੀ ਜਾਂ ਤਕਲੀਫ ਸੀ ਕਿ ਉਹਨਾਂ ਨੂੰ ਇਹ ਬਾਰਡਰਾਂ ਤੋਂ ਲੰਘਣ ਦੀ ਥਾਂ ਤੇ ਹੋਰਾਂ ਥਾਵਾਂ ਤੋਂ ਲੰਘਣਾ ਪੈਂਦਾ, ਜਿਹਦੇ ਨਾਲ ਉੱਥੇ ਵੀ ਚੋਕ ਹੋ ਜਾਂਦਾ ਸੀ ਸੜਕਾਂ 'ਚ, ਉਹ ਰਾਹਤ ਮਿਲੀ ਹੈ, ਬਹੁਤ ਵੱਡੀ ਰਾਹਤ ਮਿਲੀ ਹੈ। ਤੇ ਜਿਹੜੇ ਕਿਸਾਨ ਲੀਡਰਾਂ ਨੇ ਵੀ ਅੱਜ ਵਿਰੋਧ ਕੀਤਾ ਇਹਦਾ, ਇਸ ਕਾਰਵਾਈ ਦਾ। ਮੈਂ ਇਹ ਦੱਸਣ ਲੱਗਿਆ ਵਿਰੋਧ ਕਿੱਥੋਂ ਹੋ ਰਿਹਾ ਤੇ ਹਮਾਇਤ ਕਿੱਥੋਂ ਹੋ ਰਹੀ ਹੈ, ਇਹ ਦੱਸਣਾ ਜ਼ਰੂਰੀ ਹੈ। ਦੇਖੋ, ਜਿਨ੍ਹਾਂ ਤੇ ਕਾਰਵਾਈ ਹੋਈ ਉਹਨਾਂ ਨੇ ਵਿਰੋਧ ਕਰਨਾ ਹੀ ਕਰਨਾ, ਜਿਹੜੇ ਤਾਂ ਉੱਥੇ ਬੈਠੇ ਸੀ ਮੋਰਚਾ ਲਈ। ਹਾਲਾਂਕਿ ਇਹ ਦੋਸ਼ ਇਹੀ ਹੈਗਾ ਕਿ ਹਰਿਆਣਾ ਸਰਕਾਰ ਨੇ ਬੰਦ ਕੀਤੇ ਸੀ, ਕਿਸਾਨਾਂ ਨੇ ਨਹੀਂ ਸੀ ਬੈਰੀਕੇਡ ਬੰਦ ਕੀਤੇ, ਪਰ ਸਰਕਾਰ ਨੇ ਇਸ ਕਰਕੇ ਕੀਤੇ ਕਿਉਂਕਿ ਟਕਰਾਅ ਸੀ, ਤਣਾਅ ਸੀ, ਇਸ ਕਰਕੇ। ਤਾਂ ਉਹਨਾਂ ਨੇ ਰਾਜਸਥਾਨ ਦਾ ਬਾਰਡਰ ਕਿਉਂ ਨਹੀਂ ਬੰਦ ਕਰਤਾ? ਜੇ ਆਪਾਂ ਤਣਾਅ ਕਰਕੇ ਜਾਂ ਟਕਰਾਅ ਕਰਕੇ ਬੰਦ ਸੀ ਨਾ, ਤੇ ਹੁਣ ਕਿਉਂਕਿ ਉਹ ਕਿਸਾਨ ਉੱਥੋਂ ਹਟਾਤੇ ਨੇ ਜਾਂ ਪੱਕੇ ਮੋਰਚੇ ਹਟਾਤੇ ਨੇ, ਤਾਂ ਹੁਣ ਉਹਨਾਂ ਨੇ ਉਹ ਰਸਤਾ ਵੀ ਖੋਲ੍ਹ ਦਿੱਤਾ। ਤੇ ਇੱਕ ਤਾਂ ਜਿਹੜੇ ਕਿਸਾਨਾਂ ਤੇ ਜਿਹੜੇ SKM ਜਿਹੜਾ ਨਾਨ ਪੋਲੀਟੀਕਲ ਮੋਰਚਾ ਜਿਹੜਾ Sarwan Singh Pandher ਤੇ ਡੱਲੇਵਾਲ ਦੀ ਅਗਵਾਈ ਹੇਠ, ਇੱਕ ਤਾਂ ਉਹਨਾਂ ਨੇ ਵਿਰੋਧ ਕਰਨਾ ਹੀ ਕਰਨਾ ਸੀ। ਅੱਜ ਉਹਨਾਂ ਨੇ ਸੱਦਾ ਦਿੱਤਾ ਕਿ ਜ਼ਿਲ੍ਹਿਆਂ ਦੇ ਵਿੱਚ ਧਰਨੇ ਜਿਹੜੇ ਡੀਸੀਆਂ ਤੇ ਸੀ, ਕੁਝ ਥਾਵਾਂ ਤੇ ਖਿੱਚੋਤਾਣ ਵੀ ਹੋਈ, ਗ੍ਰਿਫਤਾਰੀਆਂ ਵੀ ਹੋਈਆਂ, ਮਤਲਬ ਮਾਲਵੇ ਦੇ ਵਿੱਚ ਕੁਝ ਦੋ ਤਿੰਨ ਥਾਵਾਂ ਤੇ, ਤੇ ਉਹਨਾਂ ਦਾ ਵਿਰੋਧ ਉਹਨਾਂ ਨੇ ਡੀਸੀ ਦਫ਼ਤਰਾਂ ਅੱਗੇ ਧਰਨੇ ਦਿੱਤੇ, ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਜਾਂ ਉੱਥੇ ਗ੍ਰਿਫਤਾਰੀਆਂ ਵੀ ਹੋਈਆਂ, ਥੋੜ੍ਹਾ ਮੋਟਾ ਤਣਾਅ ਵੀ ਹੋਇਆ। ਇੱਕ ਤਾਂ ਉਹਨਾਂ ਦੇ ਵਿਰੋਧ ਕਰਨਾ ਹੀ ਕਰਨਾ ਸੀਗਾ। ਦੂਜਾ ਉਹਨਾਂ ਦੇ ਪੱਖੀ ਜਿਹੜੇ ਸਾਰੇ ਹੈਗੇ ਨੇ ਉਹ ਵਿਰੋਧ, ਜਿਹੜੇ ਉਹਨਾਂ ਦੇ ਹਮਾਇਤ ਕਰ ਰਹੇ ਸੀ ਉਹ ਵਿਰੋਧ ਕਰ ਰਹੇ ਨੇ ਇਸ ਕਾਰਵਾਈ ਦਾ, ਤੇ ਐਲੀਗੇਸ਼ਨ ਇਹ ਲਾਇਆ ਜਾ ਰਿਹਾ। ਤੀਜਾ ਜਿਹੜੇ ਹੈਗੇ ਸਿਆਸੀ ਧਿਰਾਂ, ਜਿੰਨੇ ਸਿਆਸੀ ਵਿਰੋਧੀ ਨੇ ਉਹਨਾਂ ਨੇ ਇਸ ਨੂੰ ਸਿਆਸਤ ਦਾ ਮੁੱਦਾ ਬਣਾ ਲਿਆ, ਬਣਾਉਣਾ ਹੀ ਸੀ, ਕੋਈ ਨਵੀਂ ਗੱਲ ਨਹੀਂ ਹੈ। ਉਹਨਾਂ ਨੇ ਸਿਆਸੀ ਆਧਾਰ ਤੇ ਉਹਨਾਂ ਨੇ ਦੋ ਗੱਲਾਂ ਜਿਹੜਾ ਉਹਨਾਂ ਦਾ ਅਟੈਕ ਉਹ ਹੋਇਆ ਕਿ ਇਹ ਧੋਖਾ ਕੀਤਾ ਕਿਸਾਨਾਂ ਨੂੰ ਬੁਲਾ ਕੇ ਉੱਥੇ, ਤੇ ਬੁਲਾ ਕੇ ਉਹਨਾਂ ਨੂੰ ਧੋਖੇ ਨਾਲ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ। ਤੇ ਇਹ ਇੱਕ ਤਾਂ ਇਹ ਐਲੀਗੇਸ਼ਨ ਹੈਗਾ। ਦੂਸਰਾ ਇਹ ਕਿ ਇਹ ਜ਼ਿਆਦਤੀ ਕੀਤੀ ਗਈ ਹੈ ਕਿ ਡੈਮੋਕ੍ਰੈਟਿਕ ਰਾਈਟ ਹੈ ਉਹਨਾਂ ਦਾ, ਉੱਥੇ ਦੇਣਾ। ਤੇ ਸੁਨੀਲ ਜਾਖੜ ਹੋਰਾਂ ਨੇ ਇੱਕ ਵੱਖਰੀ ਥਿਉਰੀ ਦਿੱਤੀ ਹੈ। ਉਹਨਾਂ ਨੇ ਤਾਂ ਇਹ ਕਿਹਾ ਕਿ ਆਪੇ ਸ਼ੁਰੂ ਕਰਾਇਆ ਸੀ ਮੋਰਚਾ ਤੇ ਆਪੇ ਖਰਚ ਖਤਮ ਕਰਾਤਾ। ਇਹ ਐਲੀਗੇਸ਼ਨ ਉਹਨਾਂ ਨੇ, ਬਹੁਤ ਸੀਰੀਅਸ ਐਲੀਗੇਸ਼ਨ ਇਹ ਲਾਇਆ ਸੁਨੀਲ ਜਾਖੜ ਨੇ ਕਿ ਆਪੇ ਸ਼ੁਰੂ ਕਰਾਇਆ ਸੀ ਤੇ ਆਪੇ ਖਤਮ ਕਰਤਾ। ਸੋ ਉਹਨਾਂ ਦੇ ਸਿਆਸੀ ਧਿਰਾਂ ਜਿਹੜੀਆਂ ਆਪਣੀ ਆਪਣੀ ਸਿਆਸਤ, ਰਾਹੁਲ ਤੱਕ ਵੀ ਗੱਲ ਪੁੱਜੀ, ਰਾਹੁਲ ਤੇ ਪਾਰਲੀਮੈਂਟ ਦੇ ਬਾਹਰ ਵੀ, ਉਹਨੇ ਪਾਰਲੀਮੈਂਟ ਦੇ ਅੰਦਰ ਵੀ ਬਾਹਰ ਵੀ ਇਸ ਗੱਲ ਤੇ ਹੋਇਆ ਕਿ, ਤੇ ਇਹ ਵੀ ਦੋਸ਼ ਲਾਏ ਗਏ ਕਿ ਭਗਵੰਤ ਮਾਨ ਤੇ ਸਰਕਾਰ ਤੇ ਦਿੱਲੀ ਵਾਲੀ ਸਰਕਾਰ ਮਿਲ ਕੇ ਉਹਨਾਂ ਨੇ ਧੋਖਾ ਦਿੱਤਾ ਕਿਸਾਨਾਂ ਨੂੰ, ਮਿਲ ਕੇ ਉਹ ਰਲ ਕੇ ਉਹਨਾਂ ਨੇ ਉਸ ਨੂੰ ਜਿਹੜਾ ਕਿਸਾਨਾਂ ਨਾਲ ਜ਼ਿਆਦਤੀ ਕੀਤੀ, ਧੱਕਾ ਕੀਤਾ। ਇਹ ਐਲੀਗੇਸ਼ਨ ਅੱਜ ਵੱਡੀ ਪੱਧਰ ਤੇ ਜਿਹੜੀ ਅਖਬਾਰਾਂ, ਟੀਵੀ, ਸੁਖਬੀਰ ਬਾਦਲ ਵੀ ਬੋਲੇ ਇਸ ਗੱਲ ਤੇ, ਉਹਨਾਂ ਨੇ ਵੀ ਕਿਹਾ ਕਿ ਕਿਸਾਨਾਂ ਦੇ ਨਾਲ ਖੜੇ ਆ ਅਸੀਂ ਕਿਸਾਨਾਂ ਦੇ। ਸੋ ਉਹ ਸਾਰਿਆਂ ਨੇ ਸਿਆਸੀ ਧਿਰਾਂ ਜਿਹੜੀਆਂ ਜਾਂ ਕਿਸਾਨ ਜਿਹੜੇ ਜਿਨ੍ਹਾਂ ਨੇ ਅਫੈਕਟਡ ਨੇ ਉਹ ਵਿਰੋਧ ਕਰ ਰਹੇ ਨੇ, ਪਰ ਦੂਜੇ ਪਾਸੇ ਜਿਹੜੇ ਆਮ ਲੋਕ ਨੇ, ਵਪਾਰੀ ਨੇ, ਕਾਰੋਬਾਰੀ ਨੇ, ਖਾਸ ਕਰਕੇ ਜਿਹੜੇ ਰੋਜ਼ਾਨਾ ਲੰਘਣਾ ਸੀ ਜਿਨ੍ਹਾਂ ਨੇ, ਤੇ ਸ਼ੰਭੂ ਬੈਰੀਅਰ ਦੇ ਜਿਹੜਾ ਸਹੀ ਉਹਦੇ ਆਲੇ ਦੁਆਲੇ ਸ਼ੰਭੂ ਜਿਹੜਾ ਬੈਰੀਅਰ, ਖਰਨੌਰੀ ਬੈਰੀਅਰ, ਉਹਦੇ ਆਲੇ ਦੁਆਲੇ ਜਿੰਨੇ ਲੋਕ ਸੀ, ਉਹ ਰੋਜ਼ਾਨਾ ਜਾਣ ਵਾਲੇ ਲੋਕ ਸੀ ਜਿਹੜੇ ਆਵਾਜਾਈ, ਉਹ ਸਾਰੇ ਰਾਹਤ ਮਹਿਸੂਸ ਕਰ ਰਹੇ ਆ, ਉਹ ਸੰਤੁਸ਼ਟੀ ਮਹਿਸੂਸ ਕਰ ਰਹੇ ਆ ਵੀ ਇਹ ਰਸਤੇ ਖੁੱਲ੍ਹ ਗਏ। ਅਤੇ ਕਈਆਂ ਦਾ ਕਹਿਣਾ ਕਿ ਸਾਡੇ ਤਾਂ ਕੰਮ ਕਾਰੋਬਾਰੀ ਚੌਪਟ ਹੋ ਗਿਆ ਸੀ, ਸਾਡਾ ਰੋਟੀ ਰੋਜ਼ੀ ਦਾ ਮਸਲਾ ਖੜਾ ਹੋ ਗਿਆ ਸੀ, ਜਾਣਾ ਆਉਣਾ ਔਖਾ ਸੀ। ਲੱਖਾਂ ਲੋਕ ਜਿਹੜੇ ਇਸ ਗੱਲ ਤੇ ਪ੍ਰਭਾਵਿਤ ਸੀਗੇ, ਉਹ ਸਾਰਿਆਂ ਨੂੰ ਖੁਸ਼ੀ ਹੋਈ ਆ, ਤਸੱਲੀ ਹੋਈ ਆ ਵੀ ਚਲੋ ਰਸਤੇ ਖੁੱਲ੍ਹ ਗਏ। ਜਿਹੜਾ ਵੀ ਇੱਧਰੋਂ ਆਵਾਜਾਈ ਕਰਦਾ ਸੀ ਜਾਂ ਜਿਹੜੇ ਜਿਨ੍ਹਾਂ ਦਾ ਕਾਰੋਬਾਰ ਸੀ, ਟਰੱਕ ਜਾਂਦੇ ਸੀ, ਉਹ ਗੱਡੀਆਂ ਜਾਂਦੀਆਂ ਸੀ, ਮਾਲ ਜਾਂਦਾ ਸੀ, ਉਹ ਸਾਰੇ ਲੋਕ ਜਿਹੜੇ ਆ ਉਹ ਇਸ ਗੱਲ ਤੋਂ ਸੰਤੁਸ਼ਟੀ ਜਾਂ ਰਾਹਤ ਮਹਿਸੂਸ ਕਰ ਰਹੇ ਆ ਕਿ ਚਲੋ ਰਸਤੇ ਖੁੱਲ੍ਹ ਗਏ। ਹੁਣ ਉਹ ਜਿਹੜਾ ਵਾਧੂ ਦੇ ਵਲ ਪੈਂਦਾ ਸੀ, ਖਰਚੇ ਹੁੰਦੇ ਸੀ, ਟਾਈਮ ਲੱਗਦਾ ਸੀ, ਘੰਟਿਆਂ ਬੱਧੀ ਰੁਕਣਾ ਪੈਂਦਾ ਸੀ, ਉਹ ਘਟ ਜਾਏਗਾ ਜਿਹੜਾ। ਸੋ ਇਹ ਹੈਗਾ ਕਿ ਸਿਆਸੀ ਤਾਂ ਸਾਰੇ ਵਿਰੋਧੀ ਵਿਰੋਧ ਕਰ ਰਹੇ ਨੇ, ਦੂਜੇ ਪਾਸੇ ਜਿਹੜੇ ਕਿਸਾਨ ਜਥੇਬੰਦੀਆਂ ਵਾਲੇ ਜਿਹੜੇ ਤਾਂ ਦੂਜੇ ਮੋਰਚੇ ਵਾਲੇ ਆ, ਉਹ ਤਾਂ ਸੰਜਮ ਨਾਲ ਹੀ ਬੋਲ ਰਹੇ ਆ, ਉਹ ਤਾਂ ਬਹੁਤਾ ਨਹੀਂ ਬੋਲ ਰਹੇ। ਜਿਹੜੇ SKM ਵਾਲੇ, ਜਿਹੜੇ ਇਸ ਮੋਰਚੇ ਦੇ ਸੀ, ਉਹ ਤਿੱਖੇ ਵਿਰੋਧ ਕਰ ਰਹੇ ਨੇ ਬਹੁਤ ਸੀ ਨਹੀਂ, ਭਗਵੰਤ ਮਾਨ ਨੂੰ ਵੀ, ਸਰਕਾਰ ਨੂੰ ਵੀ ਬੜੇ ਦੋਸ਼ ਲਾ ਰਹੇ ਨੇ, ਬੜੀਆਂ ਮੰਦਾ ਚੰਗਾ ਵੀ ਬੋਲ ਰਹੇ ਨੇ ਕਿਉਂਕਿ ਇਹਨਾਂ ਸੀ। ਪਰ ਦੂਜੇ ਪਾਸੇ ਆਮ ਲੋਕ ਜਿਹੜੇ ਕਈ ਆਮ ਲੋਕਾਂ ਦਾ ਜਿਹੜਾ ਉਹ ਹੋਰ ਤਰ੍ਹਾਂ ਦਾ ਰਿਐਕਸ਼ਨ ਹੈ, ਉਹ ਸਿਆਸੀ ਪਾਰਟੀਆਂ ਦੇ ਨੇਤਾਵਾਂ ਨਾਲੋਂ ਵੱਖਰਾ ਹੈਗਾ ਜਾਂ ਇਹਨਾਂ ਕਿਸਾਨ ਨੇਤਾਵਾਂ ਨਾਲੋਂ ਵੱਖਰਾ ਹੈ, ਕਿਉਂਕਿ ਲੋਕ ਪਹਿਲਾਂ ਇਸ ਗੱਲ ਤੋਂ ਤੰਗ ਸੀਗੇ, ਬਹੁਤ ਮੁਸ਼ਕਲ ਉਹ ਸੀਗੇ। ਧਰਨੇ ਮੁਜ਼ਾਹਰੇ ਲਾਉਣਾ, ਜਿਵੇਂ ਕਿ ਪਹਿਲਾਂ ਹੀ ਕਹਿੰਦੇ ਵੀ ਹਰ ਇੱਕ ਦਾ ਹੱਕ ਹੈ, ਮੰਗਾਂ ਮੰਨਣਾ, ਮਸਲੇ ਰੱਖਣਾ ਹੱਕ ਹੈ, ਉਹਨਾਂ ਵਾਸਤੇ ਐਜੀਟੇਸ਼ਨ ਕਰਨਾ ਵੀ ਹੱਕ ਹੈ, ਬਿਲਕੁਲ ਹੱਕ ਹੈ, ਪਰ ਦੂਜਿਆਂ ਦਾ ਹੱਕ ਮਾਰ ਕੇ ਆਪਣਾ ਹੱਕ ਲੈਣਾ ਜਿਹੜੇ ਇੱਕ ਸੈਕਸ਼ਨ ਜਿਹੜਾ ਹੈ ਉਹ ਕਿਸਾਨਾਂ ਦਾ ਵੱਡਾ ਹਿੱਸਾ ਹੈ, ਪਰ ਉਹ ਦੂਜੇ ਜਿਹੜੇ ਲੱਖਾਂ ਲੋਕਾਂ, ਹਜ਼ਾਰਾਂ ਲੋਕਾਂ ਦਾ ਜਿਹੜਾ ਹੱਕ ਹੈ ਫ੍ਰੀ ਜਾਣ ਦਾ ਅਤੇ ਇਕੱਠੇ ਹੋਣ ਦਾ, ਮਤਲਬ ਉਹਨਾਂ ਦਾ ਜਿਹੜਾ ਮੂਵਮੈਂਟ ਦਾ, ਇਕੱਠੇ ਜਾਣ ਦਾ, ਮਤਲਬ ਕਿਤੇ ਵੀ ਜਾਣ ਆਉਣ ਦਾ, ਤੇ ਜਿਹੜਾ ਫੈਸਿਲਿਟੀਜ਼ ਬਣਾਈਆਂ ਨੇ, ਰਸਤੇ ਬਣਾਏ ਹੈ, ਉਹਨਾਂ ਨੂੰ ਵਰਤੋਂ ਕਰਨ ਦਾ ਜਿਹੜਾ ਰਾਈਟ ਹੈ, ਉਹਦਾ ਹੱਕ ਹੈ, ਉਸ ਨੂੰ ਤੁਸੀਂ ਆਪਾਂ ਮਾਰਨਾ, ਇੱਥੇ ਕਲੈਸ਼ ਆ ਜਾਂਦਾ। ਫਿਰ ਇਸ ਕਲੈਸ਼ ਨੂੰ ਜਿਹੜਾ ਇਹ ਕਲੈਸ਼ ਹੈ ਕਿ ਤੁਸੀਂ ਥੋੜੇ ਕੁਝ ਲੋਕ ਜਿਹੜੇ ਆ, ਬਾਕੀ ਹਜ਼ਾਰਾਂ ਲੋਕਾਂ ਦਾ ਜਿਹੜਾ ਹੱਕ ਤੁਹਾਡਾ, ਉਹਨਾਂ ਦਾ ਵੀ ਹੱਕ ਹੈ, ਤੁਹਾਡਾ ਹੱਕ ਹੈਗਾ ਧਰਨੇ ਮੁਜ਼ਾਹਰੇ ਲਾਉਣ ਦਾ, ਸਭ ਕੁਝ, ਪਰ ਦੂਜਿਆਂ ਦਾ ਹੱਕ ਜਦੋਂ ਮਾਰ ਰਹੇ ਹੋ, ਉੱਥੇ ਫਿਰ ਤੁਸੀਂ ਕੁਦਰਤੀ ਤੌਰ ਤੇ ਤੁਹਾਡੇ ਲੋਕ ਵਿਰੋਧ ਹੋਣਗੇ ਤੇ ਬਹੁਤੇ ਲੋਕ ਤੁਹਾਡੇ ਇਸ ਗੱਲ ਦੇ ਜਿਹੜੇ ਤੋਂ ਨਾਲ ਨਹੀਂ ਤੁਰਨਗੇ। ਜਿਵੇਂ ਕਿ ਦਿਖਿਆ ਕਿ ਦਿੱਲੀ ਦੇ ਮੋਰਚੇ ਵਿੱਚ ਕਿਵੇਂ ਸਾਰੇ ਲੋਕ ਨਾਲ ਸੀਗੇ, ਪਰ ਹੁਣ ਜਿਵੇਂ ਜਿਸ ਤਰ੍ਹਾਂ ਦਾ ਹੋਇਆ ਸੀ, ਉਹ 'ਚ ਲੋਕ ਜਿਹੜੇ ਉਹਨਾਂ ਦੇ ਨਾਲ ਨਹੀਂ ਤੁਰੇ ਸੀ। ਸੋ ਨਤੀਜਾ ਕੀ ਨਿਕਲੇਗਾ? ਮੈਂ ਥੋੜ੍ਹੇ ਜਿਹੇ ਨਾਂ ਪੜ੍ਹਦੇ ਹਾਂ ਜਿਹੜੇ ਜਿਹੜੇ ਸਾਡੇ ਜੁੜੇ ਨੇ। ਵਿਜੇਪਾਲ ਡਿੰਪੀ, ਸੁਖਦੀਪ ਸਿੰਘ ਮਾਨ, ਉਮਰਿੰਦਰ ਚਾਹਲ, ਪਰਮਿੰਦਰ ਕੌਰ, ਹਰਵਿੰਦਰ ਸਤੌਜ। ਲੋ ਜੀ, ਭਗਵੰਤ ਮਾਨ ਦੇ ਪਿੰਡ ਤੋਂ ਵੀ ਜੁੜੇ ਨੇ ਹਰਵਿੰਦਰ ਸਤੌਜ, ਤੇ 18 ਹੋਰ ਨੇ, ਪਰਮਿੰਦਰ ਕੌਰ, ਆਰਦਰੀ ਸਿੱਧੂ, ਗੁਰਪ੍ਰੀਤ ਸਿੰਘ, ਸੁਨੀਲ ਕੁਮਾਰ, ਨੀਰਜ ਗੁਪਤਾ, ਰੋਹਿਤ ਸਿੰਗਲਾ, ਹੈਪੀ ਰਣਦਿਓਲ, ਸੰਜੂ ਰਾਜਪੂਤ, ਨਾਮ ਬੜੇ ਵਧੀਆ ਵਧੀਆ ਹੁੰਦੇ ਨੇ, ਡਾਕਟਰ ਸਟੀਫਨ ਸਟ੍ਰੇਂਜ, ਜਗਮੋਹਨ ਸਿੰਘ ਸੰਧੂ, ਅੰਗਰੇਜ਼ ਸਿੰਘ ਸੱਗੂ, ਰਵਿੰਦਰ ਸਿੰਘ, ਸੁਨੀਲ ਕੁਮਾਰ। ਦੇਖੋ ਜੀ, ਮੈਂ ਨਾਂ ਤਾਂ ਪੜ੍ਹ ਰਿਹਾ। ਵਧੀਆ ਗੱਲ ਹੁੰਦੀ ਹੈ ਕਿ ਆਪਣੀ ਆਪਣੀ ਰਾਏ ਦਿਓ, ਕੋਈ ਨਾ ਕੋਈ ਇਹਦੇ ਚ ਕਮੈਂਟ ਕਰੋ, ਰਾਏ ਦਿਓ ਕਿ ਲਾਈਵ ਕਰ ਰਹੇ ਹਾਂ, ਹਾਲਾਂਕਿ ਲੇਟ ਹੈ ਆਪਾਂ, ਪਰ ਸਾਰੇ ਜੁੜੇ ਹੋਏ ਨੇ, ਬਹੁਤ ਅੱਛਾ ਲੱਗ ਰਿਹਾ ਮੈਨੂੰ। ਅਸੀਂ ਇੱਕ ਸਵਾਲ ਪਾਇਆ ਸੀ ਦੋ ਤਿੰਨ ਥਾਵਾਂ ਤੇ, ਫੋਰਮ ਤੇ, ਫੇਸਬੁੱਕ ਤੇ, ਹੋਰਾਂ ਥਾਵਾਂ ਤੇ, ਕੁਝ ਥਾਵਾਂ ਤੇ ਪਾਏ ਸੀ ਸਵਾਲ ਕਿ ਕੀ ਤੁਸੀਂ ਇਸ ਪੁਲਿਸ ਕਾਰਵਾਈ ਨਾਲ ਸਹਿਮਤ ਹੋ, ਜਿਹੜੀ ਕਾਰਵਾਈ ਭਗਵੰਤ ਸਰਕਾਰ ਨੇ ਕੀਤੀ ਹੈ ਜਾਂ ਪੰਜਾਬ ਸਰਕਾਰ ਨੇ, punjab police ਨੇ, ਉਹਨਾਂ ਨੂੰ ਉਹਦੇ ਨਾਲ ਸਹਿਮਤ ਹੋ? ਤਾਂ ਉਹਦੇ 'ਚ ਬੜੇ ਵੱਖ-ਵੱਖ ਤਰ੍ਹਾਂ ਦੇ ਰਿਐਕਸ਼ਨ ਆਏ ਆ, ਬਹੁਤ ਡਿਫਰੈਂਟ ਕਿਸਮ ਦੇ ਰਿਐਕਸ਼ਨ ਆਏ ਆ, ਪਰ ਬਹੁਤੇ ਮੈਜੋਰਟੀ ਜਿਹੜੇ ਰਿਐਕਸ਼ਨ ਸੀ, ਮੈਜੋਰਟੀ ਜਿਹੜੇ ਪ੍ਰਤੀਕਰਮ ਸੀ ਜਾਂ ਜੋ ਜਵਾਬ ਸੀ, ਉਹਨਾਂ ਨੇ ਇਸ ਦੀ ਹਮਾਇਤ ਕੀਤੀ ਹੈ ਕਿ ਇਹ ਠੀਕ ਕੀਤਾ, ਇਹ ਰਸਤੇ ਖੁੱਲ੍ਹਣੇ ਚਾਹੀਦੇ ਸੀ। ਬਾਕੀ ਵੀ ਕੋਈ ਪੁਲਿਸ ਧੱਕਾ ਕਰਦੀ ਹੈ, ਜ਼ਿਆਦਤੀ ਕਰਦੀ ਹੈ, ਉਸ ਗੱਲ ਦੀ ਹਮਾਇਤ ਨਹੀਂ ਕਰਦੇ ਲੋਕ, ਨਾ ਹੀ ਅਸੀਂ ਕਰਦੇ ਹਾਂ, ਪਰ ਇਸ ਗੱਲ ਤੇ ਲੋਕਾਂ ਦੀ ਸੀ ਰਸਤੇ ਖੁੱਲ੍ਹਣੇ ਚਾਹੀਦੇ, ਰਸਤੇ ਨਹੀਂ ਬੰਦ ਹੋਣੇ ਚਾਹੀਦੇ ਸੀ। ਰੇਲ, ਤੇ ਜਿਹੜਾ ਰੋਡ ਟ੍ਰੈਫਿਕ ਹੈ ਉਹ ਨਹੀਂ ਬੰਦ ਹੋਣਾ। ਜਾਂ ਰੇਲਾਂ ਵੀ ਜਦੋਂ ਬੰਦ ਹੋ ਜਾਂਦੀਆਂ ਤਾਂ ਇੰਨੇ ਦੁਖੀ ਹੁੰਦੇ ਨੇ ਲੋਕ, ਇੰਨੀ ਮੁਸ਼ਕਲ 'ਚ ਹੁੰਦੇ ਨੇ ਜਿਹੜੇ ਜਾਂਦੇ ਹੁੰਦੇ, ਪੁੱਛੋ ਹੀ ਨਾ ਤੁਸੀਂ। ਸੋ ਰੇਲ ਰੋਡ ਟ੍ਰੈਫਿਕ ਨਹੀਂ ਬੰਦ ਹੋ ਜਾਣਾ ਜਿਹਦਾ, ਹੋਰ ਤਰੀਕੇ ਦੇ ਤੁਸੀਂ ਐਜੀਟੇਸ਼ਨ ਦੇ ਜੋ ਵਰਤੋ। ਇਹ ਗੱਲ ਅੱਜ ਮੈਂ ਜਿੰਨੇ ਥਾਵਾਂ ਤੇ ਜਦੋਂ ਉਹ ਫੇਸਬੁੱਕ ਤੇ ਜਾਂ ਹੋਰਾਂ ਥਾਵਾਂ ਤੇ ਜਿੰਨੇ ਪਾਇਆ ਸੀ ਵੀ ਕਮੈਂਟ ਕਰੋ ਤੁਸੀਂ ਇਸ ਗੱਲ ਤੇ, ਠੀਕ ਹੈ ਕਾਰਵਾਈ ਕਿ ਨਹੀਂ। ਜਿਹੜਾ ਪੁਲਿਸ ਦਾ ਅਦਰਵਾਈਜ਼ ਪੁਲਿਸ ਦਾ ਰੋਲ ਆ ਜਾਂ ਪੁਲਿਸ ਨਾਲ ਸ਼ਿਕਾਇਤਾਂ ਲੋਕਾਂ ਨੂੰ ਪੁਲਿਸ ਧੱਕਾ ਕਰਦੀ, ਉਹ ਹੈਗੇ ਮਸਲੇ, ਉਹ ਕੋਈ ਇਸ ਕਾਰਵਾਈ ਨਾਲ ਪੁਲਿਸ ਕੋਈ ਦੁੱਧ ਧੋਤੀ ਨਹੀਂ ਹੋ ਗਈ ਹੈ। ਇਹ ਬਿਲਕੁਲ ਇਸ ਗੱਲ ਤੇ ਕੋਈ ਸਪਸ਼ਟ ਹੈ। ਆਪਾਂ ਹਰਪਾਲ ਸਿੰਘ, ਗੁਰਜੀਤ ਬਾਜਵਾ, ਗਗਨਦੀਪ ਖੁਰਮੀ, ਸੰਜੂ ਰਾਜਪੂਤ, ਅਮਰਤ AS ਅਮਰਤ, ਕੁਲਦੀਪ ਗੌੜ, ਗੌੜ ਜਾਂ ਗੌੜ ਹੈ, ਰੁਪਿੰਦਰ ਤਲਵੰਡੀ, ਵਿਜੇ ਜੈਨ, ਸ਼ਸ਼ੀ ਬਾਲਾ, ਨੀਰਜ ਗੁਪਤਾ, ਮਨਦੀਪ ਸਿੰਘ ਚਾਹਲ। ਸੋ ਬਹੁਤ ਹੋਰ ਲੰਮੇ ਲਿਸਟ ਹੈ। ਗੁਰਪ੍ਰੀਤ ਸਿੰਘ, ਲਲਿਤ ਪਾਂਡੇ, ਮਨੇਸ਼ ਸਿੰਘ, ਰੁਪਿੰਦਰ ਤਲਵੰਡੀ, ਵਿਜੇ ਜੈਨ, ਓਮ ਪ੍ਰਕਾਸ਼ ਲਾਲਾ, ਵਾਹ, ਨੀਰਜ ਗੁਪਤਾ, ਨਰਿੰਦਰ ਕੁਮਾਰ, ਸੰਦੀਪ ਕੌਰ, ਹਰੀਸ਼ ਵਰਮਾ, ਲਲਿਤ ਪਾਂਡੇ, ਸੁਰਜੀਤ ਸਿੰਘ, ਕਮਲਪ੍ਰੀਤ ਸਿੰਘ ਬਾਠ, ਵਿਜੇ ਜੈਨ, ਜਤਿੰਦਰ ਸਿੰਘ, ਬਿਕਰਮਜੀਤ ਸਿੰਘ ਧਨੰਜੇ, ਬਿਕਰਮਜੀਤ ਧਨੰਜੇ ਜੀ, ਲਲਿਤ ਕਰਦਮ, ਜੋਤੀ ਸਰਪੰਚ, ਰਾਹੁਲ ਦੁਬੇ ਸਰਕਾਰ, ਮਨਿੰਦਰਜੀਤ ਸਰਾ। ਦੇਖੋ ਜੀ, ਮੇਰੀ ਇਹ ਕਹਿ ਲਓ ਕਿ ਰਿਕੁਐਸਟ ਵੀ ਹੈ, ਸੁਝਾਅ ਵੀ ਹੈ, ਕੁਛ ਆਪਣੇ ਕਮੈਂਟ ਜ਼ਰੂਰ ਕਰੋ, ਜੇ ਚੰਗਾ ਲੱਗਦਾ, ਮਾੜਾ ਲੱਗਦਾ, ਜੋ ਵੀ ਕਰਦਾ, ਜੋ ਵੀ ਲੱਗਦਾ ਉਹ ਕਮੈਂਟ ਜ਼ਰੂਰ ਕਰਨੇ ਚਾਹੀਦੇ ਹੈ ਕਿ ਕਿਸ ਤਰ੍ਹਾਂ। ਸੋ ਮੈਂ ਫੇਰ ਸਵਾਲ ਪਾ ਕੇ ਵੀ ਛੱਡ ਰਿਹਾ ਕਿ ਹੁਣ ਇਹ ਹੈ ਕਿ ਇੱਕ ਦੋ ਦਿਨ ਤੱਕ ਰਸਤੇ ਖੁੱਲ੍ਹ ਜਾਣੇ ਆ, ਜਿਸ ਤਰ੍ਹਾਂ ਦਾ ਐਟੀਟਿਊਡ ਲੱਗਦਾ। ਇੱਕ ਮੀਨ ਟਾਈਮ ਇੱਕ ਹੋਰ ਖਬਰ ਸੁਣਾ ਦਿੰਦਾ, ਵੱਡੀ ਬੜੀ ਦਿਲਚਸਪ ਖਬਰ ਹੈ ਕਿ ਇਸੇ ਸਾਰੇ ਉਸ 'ਚ ਕਿਸ punjab ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਕਿਸਾਨ ਦੂਜੇ ਮੋਰਚੇ ਦੀ ਕੱਲ ਮੀਟਿੰਗ ਫਿਰ ਬੁਲਾਈ ਹੈ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ। ਜਿਹੜਾ ਦੂਜਾ kisan morcha ਹੈ, SKM ਜਿਹਨੂੰ ਕਹਿੰਦੇ ਆ, samyukt kisan morcha, ਜਿਹਦੀ ਅਗਵਾਈ ਜਿਹੜੇ ਉਗਰਾਹਾਂ ਗਰੁੱਪ ਦੇ BKU ਦੇ ਮੁਖੀ ਨੇ ਜੋਗਿੰਦਰ ਸਿੰਘ ਉਗਰਾਹਾਂ, ਤੇ ਦੂਜੇ ਪਾਸੇ ਬਲਵੀਰ ਸਿੰਘ ਰਾਜੇਵਾਲ ਨੇ, ਉਹ ਅਗਵਾਈ ਕਰ ਰਹੇ ਨੇ ਜਿਹੜੇ ਮੋਰਚੇ ਦੀ, ਉਸ ਮੋਰਚੇ ਦੀ ਮੀਟਿੰਗ ਫੇਰ ਕੱਲ ਬੁਲਾਈ ਹੈ punjab ਸਰਕਾਰ ਨੇ, ਗੱਲਬਾਤ ਵਾਸਤੇ ਬੁਲਾਏ ਨੇ ਉਹ। ਤੇ ਉਹਨਾਂ ਦੇ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਨੇ ਖੇਤੀ ਮੰਤਰੀ, ਉਹਨਾਂ ਨੇ ਮੀਟਿੰਗ ਕਰਨਗੇ। ਮੀਟਿੰਗ ਦਾ ਟਾਈਮ ਵੀ ਅਸੀਂ ਉਹ ਵੈਬਸਾਈਟ ਤੇ ਵੀ ਖਬਰ ਪਾ ਦਿੱਤੀ ਹੈ। ਸੋ ਇੱਕ ਪਾਸੇ ਜਿਹੜੀ ਇਹ ਸਰਕਾਰ ਉਹਨਾਂ ਕਿਸਾਨਾਂ ਨਾਲ ਹੋ ਰਿਹਾ ਤਣਾਅ ਬਣਿਆ ਹੋਇਆ, ਉਹਨਾਂ ਦੇ ਮੋਰਚੇ ਖਤਮ ਕੀਤੇ ਨੇ, ਦੂਜੇ ਪਾਸੇ ਕਿਸਾਨਾਂ ਦੀ ਜਿਹੜੇ SKM ਮੋਰਚੇ ਦੀ ਮੀਟਿੰਗ ਬੁਲਾਈ ਹੈ। ਤੇ ਉਹਦੇ 'ਚ ਕੀ ਹੈ ਕਿ ਇਹ ਉਹੀ ਮੋਰਚੇ ਦੇ ਲੀਡਰ ਨੇ ਜਿਨ੍ਹਾਂ ਨਾਲ ਪਿਛਲੀ ਮੀਟਿੰਗ ਦੇ ਵਿੱਚ ਸੀਐਮ ਭਗਵੰਤ ਮਾਨ ਦਾ ਤਕਰਾਰ ਹੋ ਗਿਆ ਸੀ। ਭਗਵੰਤ ਮਾਨ ਸੀਐਮ ਜਿਹੜੇ ਉਸ ਵੇਲੇ ਉੱਠ ਕੇ ਚਲੇ ਗਏ ਸੀ ਤੇ ਇਹਨਾਂ ਨੇ ਇਹ ਕਿਹਾ ਸੀ ਕਿ ਸੀਐਮ ਦਾ ਵਤੀਰਾ ਠੀਕ ਨਹੀਂ ਹੈ, ਉੱਠ ਕੇ ਚਲੇ ਗਏ ਤੇ ਉਹਨਾਂ ਨੇ ਵਿਰੋਧ ਕੀਤਾ ਸੀ। ਉਸ ਵੇਲੇ ਡੈਡਲੌਕ ਕ੍ਰੀਏਟ ਹੋ ਗਿਆ ਸੀ ਕਹਿ ਲਓ, ਤੇ ਬਾਹਰ ਆ ਕੇ ਕਾਫੀ ਬੋਲੇ ਸੀ ਇਹ। ਉਧਰ ਭਗਵੰਤ ਮਾਨ ਹੋਰੀ ਬੋਲੇ ਸੀ ਵੀ ਮੈਂ ਤਾਂ ਇਹਨਾਂ ਨੂੰ ਇਹੀ ਕਿਹਾ ਸੀ ਵੀ ਤੁਸੀਂ ਮਾਰਚ ਪੋਸਟਪੋਨ ਕਰ ਦਿਓ ਆਪਣਾ ਜਿਹੜਾ ਚੰਡੀਗੜ੍ਹ ਵਾਲਾ ਸੀ। ਫਿਰ ਉਹ ਚੰਡੀਗੜ੍ਹ ਵਾਲਾ ਮਾਰਚ ਹੋਣ ਵੀ ਨਹੀਂ ਸੀ ਦਿੱਤਾ, ਸਰਕਾਰ ਨੇ ਹੋਣ ਨਹੀਂ ਦਿੱਤਾ, ਸਖਤੀ ਕੀਤੀ, ਇੱਥੇ ਇਕੱਠੇ ਨਹੀਂ ਹੋਣ ਦਿੱਤੇ। ਉਸ ਤੋਂ ਬਾਅਦ ਫਿਰ ਉਹੀ ਮੋਰਚੇ ਨੂੰ ਹੁਣ ਫੇਰ ਕੱਲ ਨੂੰ ਇਨਵਾਈਟ ਕੀਤਾ ਗਿਆ। ਕੱਲ 22 ਮਾਰਚ ਨੂੰ, ਸੌਰੀ 21 ਮਾਰਚ ਨੂੰ, ਕੱਲ ਵਿਧਾਨ ਸਭਾ ਦਾ ਸੈਸ਼ਨ ਵੀ ਸ਼ੁਰੂ ਹੋਣਾ ਹੈ। ਉਹਨਾਂ ਨੇ ਸੈਸ਼ਨ ਤੇ ਸੀਗਾ ਵੀ ਸੈਸ਼ਨ ਤੇ ਬਾਹਰ ਵੀ ਅਸੀਂ ਕਰਾਂਗੇ ਪ੍ਰੋਟੈਸਟ। ਉਹਨਾਂ ਨੇ 26 ਮਾਰਚ ਦੀ ਕਾਲ ਦਿੱਤੀ ਸੀ, ਹੁਣ ਫਿਰ 26 ਮਾਰਚ ਨੂੰ ਆਵਾਂਗੇ ਚੰਡੀਗੜ੍ਹ। ਪਰ ਹੁਣ ਉਹ ਕੱਲ ਨੂੰ ਬੁਲਾਏ ਆ ਮੀਟਿੰਗ ਵਾਸਤੇ, ਮੀਟਿੰਗ ਚੋਂ ਕੀ ਨਿਕਲਦਾ ਜੀ। ਤੇ ਦੂਜੇ ਪਾਸੇ ਜਿਹੜੇ ਕਿਸਾਨ ਲੀਡਰ ਨੇ Sarwan pandher, ਡੱਲੇਵਾਲ, ਉਹ ਜੇਲ੍ਹਾਂ 'ਚ ਨੇ। ਉਹ ਡੱਲੇਵਾਲ ਨੂੰ ਤਾਂ ਉਹਨਾਂ ਨੇ ਰੱਖਿਆ ਹੋਇਆ ਕਸਟਡੀ 'ਚ, ਡਾਕਟਰੀ ਉਹਦੇ 'ਚ ਨਿਗਰਾਨੀ ਹੇਠ, ਪਰ ਹੋਰਾਂ ਜਿਹੜੇ ਨੇਤਾ ਫੜੇ ਸੀ ਉਹਨਾਂ ਨੂੰ ਜੇਲ੍ਹ 'ਚ ਭੇਜ ਦਿੱਤਾ ਗਿਆ, ਜੇਲ੍ਹ 'ਚ ਭੇਜ ਦਿੱਤਾ ਗਿਆ ਅਰੈਸਟ ਪਾ ਕੇ। ਪਰ ਜਿਹੜੇ ਬਹੁਤੇ ਕੱਲ ਫੜੇ, ਜਿਹੜੇ ਬੱਸਾਂ 'ਚ ਬਿਠਾ ਕੇ ਲਗਾਏ ਸੀ, ਉਹਨਾਂ ਨੂੰ ਛੱਡ ਦਿੱਤਾ ਗਿਆ ਜਾਂ ਘਰਾਂ 'ਚ ਭੇਜ ਦਿੱਤਾ ਗਿਆ। ਬਹੁਤ ਜ਼ਿਆਦਾ ਗ੍ਰਿਫਤਾਰੀਆਂ ਨਹੀਂ ਕੀਤੀਆਂ। ਅੱਜ ਵੀ ਕੁਝ ਰਾਉਂਡ ਅਪ ਕੀਤੀ ਹੈ। ਹੁਣ ਸ਼ਾਇਦ ਇਹ ਵੀ ਕੁਛ ਉਹਨਾਂ ਚੋਂ, ਸਾਰੇ ਨਹੀਂ, ਕੁਛ ਨੂੰ ਹੀ ਜਿਹੜਾ ਉਹਦੇ 'ਚ ਉਹ ਕੀਤਾ ਗਿਆ, ਜੇਲ੍ਹਾਂ 'ਚ ਭੇਜਿਆ ਗਿਆ, ਸਾਰੇ ਨਹੀਂ ਭੇਜੇ ਗਏ। ਤੇ ਫਿਰ ਹਿੱਲ ਗਿਆ ਮੇਰਾ ਸਿਸਟਮ, ਜਿਹਦੇ 'ਚ ਦਿਸਦੇ ਆ ਨਾਂ ਨੂੰ ਦਿਸਦੇ ਆ, ਉਹ ਫਿਰ ਹਿੱਲ ਗਿਆ। ਹੁਣ ਇੱਕ ਵਾਰੀ ਸ਼ਾਇਦ ਸ਼ੁਰੂ ਹੋ ਜੇ, ਉਹ ਹੋ ਜਾ ਭਾਈ। ਇਹ ਜਿਹੜੇ ਗੈਜਟਸ ਹੁੰਦੇ ਨੇ ਨਾ, ਇਹਨਾਂ ਦੀ ਆਪਦੀ ਮਰਜ਼ੀ ਨਾਲ ਚੱਲਦੇ ਨੇ। ਸੰਦੀਪ ਰੰਧਾਵਾ, ਗੁਰਵਿੰਦਰ ਬਰਾੜ ਠਨਾ ਤੇ ਚਲੋ ਹਰਦਮ ਮਾਨ ਵੀ ਜੁੜੇ ਹੋਏ ਨੇ। ਹਰਦਮ ਮਾਨ ਸਾਡੇ ਜੀ ਇਹ ਕੈਨੇਡਾ ਤੋਂ ਨੇ ਤੇ ਸਾਡੇ ਨਾਲ ਜੁੜੇ ਹੋਏ ਨੇ, ਬਾਬੂ ਸ਼ਾਹੀ ਨਾਲ ਵੀ ਬਹੁਤ ਅੱਛੇ ਲੇਖਕ ਵੀ ਨੇ, ਸਾਹਿਤਕਾਰ ਵੀ ਨੇ। ਤੇ ਉੱਥੇ ਆਪਣੇ ਕੈਨੇਡਾ ਦੇ ਵਿੱਚ BC 'ਚ, ਬ੍ਰਿਟਿਸ਼ ਕੋਲੰਬੀਆ 'ਚ ਸਰੀ ਰਹਿੰਦੇ ਨੇ। ਹੁਣ ਇੰਡੀਆ ਆਏ ਹੋਏ ਸੀ, ਪਤਾ ਨਹੀਂ ਵਾਪਸ ਚਲੇ ਗਏ ਕਿ ਨਹੀਂ। ਸੋ ਮੈਂ ਇਹ ਗੱਲ ਕਰ ਰਿਹਾ ਕਿ ਇੱਕ ਪਾਸੇ ਕਿਸਾਨਾਂ ਨੂੰ ਬੁਲਾਇਆ ਹੋਇਆ, ਕਿਸਾਨ ਇੱਕ ਮੋਰਚੇ ਨੂੰ ਦੂਜੇ ਮੋਰਚੇ ਖਿਲਾਫ ਕਾਰਵਾਈ ਕੀਤੀ ਗਈ ਹੈ। ਤੇ ਫਿਰ ਮੈਂ ਤੁਹਾਡਾ ਕਿ ਰਸਤੇ ਹੁਣ ਖੁੱਲ੍ਹ ਗਏ, ਜਿਨ੍ਹਾਂ ਨੇ ਜਿਨ੍ਹਾਂ ਨੇ ਵੀ ਆਵਾਜਾਈ ਕਰਨੀ ਹੈ ਜੀਟੀ ਰੋਡ ਤੋਂ, ਸ਼ੰਭੂ ਤੇ ਖਨੌਰੀ ਤੋਂ, ਉਹ ਮੇਰਾ ਖਿਆਲ ਹੈ ਕਿ ਕੱਲ੍ਹ ਤੱਕ ਜਿਹੜੇ ਆ ਉਹ ਸਾਰੇ ਰਸਤੇ ਖੁੱਲ੍ਹ ਜਾਣਗੇ ਤੇ ਆਮ ਲੋਕ ਜਿਹੜੇ ਇਸ ਗੱਲ ਤੋਂ ਸੰਤੁਸ਼ਟੀ ਆ ਉਹਨਾਂ ਨੂੰ, ਖੁਸ਼ ਨੇ, ਰਾਹਤ ਨੇ। ਪਰ ਦੂਜੇ ਪਾਸੇ ਸਿਆਸੀ ਜਿਹੜੇ ਸਾਰੇ ਵਿਰੋਧੀ ਨੇ, ਕਿਸਾਨ ਨੇਤਾ ਨੇ ਤੇ ਜਿਹੜੇ ਇਹ ਕਹਿੰਦੇ ਕਿ ਅਸੀਂ ਡੈਮੋਕ੍ਰੈਟਿਕ ਰਾਈਟ ਜਾਂ ਹੱਕਾਂ ਦੇ ਅਸੀਂ ਰਾਖੇ ਹਾਂ, ਉਹ ਵਿਰੋਧ ਕਰ ਰਹੇ ਨੇ। ਸੋ ਸਾਰਿਆਂ ਦੀ ਸਹਿਮਤੀ ਕਦੇ ਹੁੰਦੀ ਨਹੀਂ ਹੈਗੀ, ਆਮ ਤੌਰ ਤੇ ਇਹੀ ਹੁੰਦਾ।
ਤੇ ਪਰ ਆਮ ਲੋਕਾਂ ਦੀ, ਬਹੁਤੇ ਲੋਕ, ਮੈਜੋਰਟੀ ਲੋਕ ਜਿਨ੍ਹਾਂ ਦੀ ਇਹ ਸੀ ਕਿ ਤੁਸੀਂ ਧਰਨੇ ਲਾਓ, ਮੁਜ਼ਾਹਰੇ ਲਾਓ, ਪਰ ਰੇਲ ਤੇ ਨਾ ਰੋਕੋ। ਸੋ ਜਦੋਂ ਉਹ ਰੋਕੇ ਜਾਂਦੇ ਆ, ਅਚਾਨਕ ਰੁਕ ਜਾਂਦਾ ਤੇ ਬਹੁਤ ਲੋਕਾਂ ਨੂੰ ਤਕਲੀਫ ਹੁੰਦੀ ਹੈ। ਤੇ ਇਹ ਕਾਰਵਾਈ ਜਿਹੜੀ ਹੈ, ਦੇਖੋ ਦੂਸਰੀ ਗੱਲ ਵੀ ਮੈਂ ਜਿਹੜੀ ਭਗਵੰਤ ਸਰਕਾਰ ਜਾਂ ਜਿਹੜੀ ਵੀ ਸਰਕਾਰ ਹੈ, ਉਹਨੂੰ ਇੱਕ ਗੱਲ ਦੀ ਚੌਕਸ ਰਹਿਣਾ ਚਾਹੀਦਾ, ਚੇਤੇ ਰੱਖਣੇ ਚਾਹੀਦੇ ਹੈ ਕਿ ਜਦੋਂ ਤੁਸੀਂ ਪੁਲਿਸ ਨੂੰ ਬੇਥਾਹ ਤਾਕਤ ਦੇ ਦਿੰਦੇ ਹੋ, ਪੁਲਿਸ ਨੂੰ ਜਾਂ ਸਿਕਿਉਰਿਟੀ ਫੋਰਸਸ ਨੂੰ ਤੁਸੀਂ ਉਹਦੀ ਲਗਾਮ ਛੱਡ ਦਿੰਦੇ ਹੋ, ਖੁੱਲ੍ਹੀ ਤਾਕਤ ਦੇ ਦਿੰਦੇ ਹੋ, ਤੇ ਸਿਰਫ ਇਹ ਹੈ ਵੀ ਜੋ ਮਰਜ਼ੀ ਕਰਨ ਉਹ, ਜਦੋਂ ਮਰਜ਼ੀ ਤੁਸੀਂ ਆਪਣੇ ਕਿਸੇ ਮਕਸਦ ਵਾਸਤੇ ਜਾਂ ਕੁਝ ਵੀ ਕਾਰਵਾਈ ਕਰਨੀ ਦੀ, ਤਾਂ ਉਦੋਂ ਪੁਲਿਸ ਫਿਰ ਉਸ ਦੀ ਦੁਰਵਰਤੋਂ ਵੀ ਕਰਦੀ ਹੈ, ਆਪਣੀ ਤਾਕਤ ਦੀ ਦੁਰਵਰਤੋਂ ਵੀ ਕਰਦੀ ਹੈ। ਪਹਿਲਾਂ ਦਹਿਸ਼ਤਵਾਦ ਦੇ ਵੇਲੇ ਵੀ ਦੇਖਿਆ, ਉਸ ਤੋਂ ਬਾਅਦ ਵੀ ਦੇਖਿਆ, ਬਹੁਤ ਵਾਰੀ ਦੇਖਿਆ। ਸੋ ਇਹ ਜਿਹੜੇ ਰੂਲਰ ਨੇ, ਹਾਕਮ ਨੇ, ਜਿਹੜੇ ਕਿ ਸਰਕਾਰ 'ਚ ਉਹਨਾਂ ਨੂੰ ਇਹ ਖਿਆਲ ਰੱਖਣਾ ਚਾਹੀਦਾ ਕਿ ਪੁਲਿਸ ਨੂੰ ਜਿਹੜੀ ਹੈ ਉਹਨਾਂ ਦੀ ਨਿਯਮਾਂ ਮੁਤਾਬਕ ਹੀ ਖੁੱਲ੍ਹ ਦੇਣੀ ਚਾਹੀਦੀ ਹੈ। ਜਦੋਂ ਤੁਸੀਂ ਬਿਨਾਂ ਬੇਨਿਯਮੀ ਖੁੱਲ੍ਹ ਦੇ ਦੋਗੇ ਤਾਂ ਤੁਸੀਂ ਤੁਹਾਨੂੰ ਵੀ ਤੰਗ ਕਰਨਗੇ, ਤੁਸੀਂ ਉਹਨਾਂ ਦੀ ਮਾਰ, ਸਾਰੇ ਲੋਕਾਂ ਨੂੰ ਵੀ ਤੰਗ ਕਰਨਗੇ। ਤੇ ਸੋ ਜਦੋਂ ਵੀ ਸਿਕਿਉਰਿਟੀ ਫੋਰਸਸ ਨੂੰ, ਪੁਲਿਸ ਨੂੰ ਜਿਹੜੀ ਹੈ ਉਹ ਬੇਥਾਹ ਖੁੱਲ੍ਹ ਦਿੱਤੀ ਜਾਂਦੀ ਹੈ ਬਿਨਾਂ ਕੰਟਰੋਲ ਤੋਂ, ਤੇ ਉਦੋਂ ਫਿਰ ਉਹਦਾ ਨੁਕਸਾਨ ਹੀ ਹੁੰਦਾ। ਇਸ ਗੱਲ ਨੂੰ ਜ਼ਰੂਰ ਜਿਹੜੇ ਵੀ ਸਿਆਸੀ ਹਾਕਮ ਨੇ ਜਾਂ ਸਿਆਸੀ ਮੰਤਰੀ ਨੇ ਜਾਂ ਅਹੁਦੇਦਾਰ ਨੇ, ਜਿਹੜੇ ਇੱਕ ਇਸ ਗੱਲ ਤੇ ਖੁਸ਼ ਹੁੰਦੇ ਆ ਵੀ ਪੁਲਿਸ ਕਾਰਵਾਈ ਕਰ ਰਹੀ ਹੈ ਤੇ ਠੀਕ ਹੈ, ਡੈਮੋਲੀਸ਼ਨਸ ਕੀਤੀਆਂ ਜਿਹੜੀਆਂ ਨਸ਼ਿਆਂ ਬਾਰੇ ਵੀ ਹੋਰ, ਪਰ ਜੇ ਪੁਲਿਸ ਨੂੰ ਵਸੀਹ ਜਿਹੜੀ ਹੈ ਬਿਨਾਂ ਕੰਟਰੋਲ ਖੁੱਲ੍ਹ ਦੇ ਦਿੱਤੀ ਜਾਵੇ ਕਿ ਬੇਨਿਯਮੀਆਂ ਕਰ ਸਕਣ, ਉਹ ਬੇਨਿਯਮੀਆਂ ਨੂੰ ਅੱਖੋਂ ਪਰੋਖੇ ਕਰਦੇ ਉਹਨਾਂ ਦੀਆਂ, ਫਿਰ ਉਹ ਨੁਕਸਾਨ ਲੋਕਾਂ ਦਾ ਵੀ ਕਰਦੇ। ਤੇ ਜਿਹੜੇ ਇਹ ਸਮਝਦੇ ਕਿ ਸਾਡੀ ਪੁਲਿਸ ਆ, ਸਾਨੂੰ ਤਾਂ ਫਾਇਦਾ ਕੋਈ ਨਹੀਂ, ਉਹਨਾਂ ਦਾ ਵੀ ਨੁਕਸਾਨ ਹੋਏਗਾ। ਇਹ ਮੈਂ ਜ਼ਰੂਰ ਵਾਰਨਿੰਗ ਜਾਂ ਚੇਤਾਵਨੀ ਦੇਣੀ ਚਾਹੁੰਦਾ ਜਾਂ ਚੇਤਾਉਣਾ ਚਾਹੁੰਦੇ ਹਾਂ ਅਸੀਂ। ਕੁਲਜਿੰਦਰ ਸਰਾਜ ਹੀ ਜੁੜ ਗਏ ਨੇ, ਸਰਾਜ ਹੋਰੀ ਖਬਰਾਂ ਦੇ ਕੇ ਹਟ ਗਏ ਨੇ, ਕਾਫੀ ਖਬਰਾਂ ਦਿੱਤੀਆਂ ਉਹਨਾਂ ਨੇ ਜੱਜਾਂ ਦੀਆਂ ਅੱਜ। ਸਰਵਿੰਦਰ ਬਹਿਲ, ਹਰਦਮ ਮਾਨ, ਮਾਨ ਸਾਹਿਬ ਤਾਂ ਆਏ ਹੀ ਨਹੀਂ ਚੰਡੀਗੜ੍ਹ। ਜਨਮੇਜਾ ਜੌਹਲ, ਵਾਹ ਜਨਮੇਜਾ ਜੀ ਕੀ ਹਾਲ ਹੈ? ਜਨਮੇਜਾ ਜੌਹਲ ਜੀ ਜਿਹੜੇ ਹੈਗੇ ਨੇ ਡਾਕਟਰ SS Johal, ਜਿਹੜੇ ਕਿ ਬਹੁਤ ਹੀ ਸਾਡੇ ਸਤਿਕਾਰੇ ਵਿਗਿਆਨੀ ਨੇ, ਅਰਥ ਵਿਗਿਆਨੀ ਨੇ, ਉਹਨਾਂ ਦੇ ਬੇਟੇ ਨੇ। ਜੱਸਲ ਜਸਵੀਰ, ਅੰਕੁਰ ਗੁਪਤਾ, ਆਚਾਰੀਆ ਧਨਵੰਤ ਸਿੰਘ, ਅੰਜਨਾ ਗੁਪਤਾ, ਇੱਧਰ ਦੇ ਇੱਧਰ ਵੀ ਹੈਗੇ ਨੇ ਕਾਫੀ। ਮਨਜਿੰਦਰ ਸੋਢੀ, ਕੁਲਵੰਤ ਵਰਵਾਲ, ਕਿਸਾਨ ਬੇਅੰਤ ਸਿੰਘ, ਰੁਪਿੰਦਰ ਤਲਵੰਡੀ, ਕੁਲਵਿੰਦਰ ਵਿਰਕ, ਨੇਹਾ ਮੋਹਿਲ, ਇੱਕ ਉਰਦੂ 'ਚ ਵੀ ਲਿਖਿਆ ਹੋਇਆ, ਹੁਣ ਪਤਾ ਨਹੀਂ ਕਿਉਂ ਨੇ ਇਹ। ਹਰੀਸ਼ ਵਰਮਾ, ਮਨਜੀਤ ਸਿੰਘ, ਇੰਦਰਜੀਤ ਸਿੰਘ, ਸੋਹਣ ਦੇਵਗਨ, ਧਰਮਿੰਦਰ ਸਿੰਘ, ਸ਼ਿਵਦਿਆਲ, ਪ੍ਰਦੀਪ ਕੁਮਾਰ, ਕਮੈਂਟ ਕਿਸੇ ਨੇ ਨਹੀਂ ਕੀਤਾ, ਹਾਂ, ਚੰਗਾ ਮਾੜਾ ਕਿਸੇ ਨੇ ਨਹੀਂ ਲਿਖਿਆ। ਵੈਸੇ ਮੈਂ ਜਿਹੜੀਆਂ ਵੀਡੀਓ ਪਾਈਆਂ ਸੀ ਕੱਲ੍ਹ ਵੀ ਤੇ ਅੱਜ ਇੱਕ ਆਪਣੀ ਵੀ ਛੋਟੀ ਪਾਈ ਸੀ, ਉੱਥੇ ਬਥੇਰਿਆਂ ਨੇ ਪੁੱਠਾ ਸਿੱਧਾ ਵੀ ਲਿਖਿਆ, ਕਈਆਂ ਨੇ ਕਾਫੀ ਤਿੱਖੀ ਨੁਕਤਾਚੀਨੀ ਵੀ ਕੀਤੀ ਕਈ ਗੱਲਾਂ ਦੀ, ਕਰਦੇ ਹੀ ਨੇ ਕੋਈ ਮਤਲਬ ਇਸ ਗੱਲ ਦਾ ਮਾਈਂਡ ਵੀ ਨਹੀਂ ਕਰਦਾ ਮੈਂ। ਜੇ ਕੋਈ ਉਲਟ ਲਿਖਦਾ, ਆਪਣੀ ਰਾਏ ਲਿਖਦਾ। ਉਹਨੇ ਕਹੇ, ਮੈਂ ਅੱਜ ਜਿਹੜਾ ਸਵਾਲ ਪਾਇਆ ਸੀ ਅਸੀਂ ਵੀ ਇਹ ਪੁਲਿਸ ਕਾਰਵਾਈ ਜਾਇਜ਼ ਹੈ ਕਿ ਨਹੀਂ, ਤੇ ਉਹਦੇ 'ਚ ਇੱਕ ਨੇ ਲਿਖਿਆ ਇਹ ਕੋਈ ਨੌਨਸੈਂਸ ਕੁਐਸਚਨ ਕੀ ਪਾਇਆ, ਇਹ ਨੌਨਸੈਂਸ ਸਵਾਲ ਪਾਇਆ। ਮੈਂ ਕਿਹਾ ਕੋਈ ਨਹੀਂ, ਪ੍ਰੀਤਮ ਕੌਰ ਵੀ ਜੁੜੇ ਹੋਏ ਨੇ, welcome ਜੀ। ਸੋ ਉਹ ਕਹਿਣ ਕਿ ਇਹ ਕੀ ਨੌਨਸੈਂਸ ਸਵਾਲ ਪਾਇਆ। ਸੁਖਦੀਪ ਮਾਨ, ਸੁਖਦੀਪ ਸਿੰਘ ਮਾਨ ਤੇ ਵਿਜੇਪਾਲ ਡਿੰਪੀ ਤੇ ਹੋਰ ਵੀ ਕਾਫੀ ਸਾਰੇ ਜੁੜੇ ਨੇ। ਚੱਲ ਹੁਣ ਆਪਾਂ ਖਤਮ ਕਰਦੇ ਹਾਂ, ਬਹੁਤ ਲੰਬਾ ਹੋ ਜਾਂਦਾ ਅੱਜ ਕੱਲ੍ਹ, ਲੰਬਾ ਕੋਈ ਪਸੰਦ ਨਹੀਂ ਕਰਦਾ। ਫਿਰ ਮੈਂ ਦੱਸ ਰਿਹਾ ਕਿ ਰਸਤੇ ਕੱਲ੍ਹ ਉਮੀਦ ਆ ਕਿ ਇੱਕ ਰਸਤਾ ਖੁੱਲ੍ਹ ਗਿਆ punjab ਤੋਂ ਹਰਿਆਣੇ ਵਾਲਾ, ਹਰਿਆਣੇ ਤੋਂ punjab ਵਾਲਾ ਜਿਹੜਾ ਸ਼ੰਭੂ ਵਾਲਾ, ਉਹ ਅਜੇ ਖੁੱਲ੍ਹ ਰਿਹਾ ਸੀ, ਸ਼ਾਇਦ ਅੱਜ ਰਾਤ ਤੱਕ ਜਾਂ ਕੱਲ੍ਹ ਤੱਕ ਖੁੱਲ੍ਹ ਜਾਵੇ ਤੇ ਉਹਨਾਂ ਦੀ ਸੜਕਾਂ ਦੀ ਰਿਪੇਅਰ ਵਗੈਰਾ ਹੋਣ ਤੋਂ ਬਾਅਦ ਉਹ ਪੂਰੀ ਤਰ੍ਹਾਂ ਰਸਤੇ ਖੁੱਲ੍ਹ ਜਾਣਗੇ, ਇੱਕ ਅੱਧੇ ਦਿਨ ਤੱਕ ਪੂਰੀ ਤਰ੍ਹਾਂ ਆਵਾਜਾਈ ਸ਼ੁਰੂ ਹੋ ਜਾਏਗੀ। ਇਸੇ ਤਰ੍ਹਾਂ ਖਨੌਰੀ ਬਾਰਡਰ ਵਾਲੇ ਪਾਸੇ ਵੀ। ਸੋ ਉਹ ਇਹ ਹੈ ਤੇ ਸਿਆਸੀ ਵਿਰੋਧ ਹੋ ਰਿਹਾ ਲੋਕਾਂ ਦਾ, ਬਹੁਤੇ ਲੋਕ ਖੁਸ਼ ਨੇ, ਬਹੁਤੇ ਲੋਕ ਹਮਾਇਤ ਕਰ ਰਹੇ ਨੇ ਇਹਦੀ, ਤੇ ਉਮੀਦ ਕਰਦੇ ਆ ਕਿ ਇਹ ਬਹੁਤ ਜ਼ਿਆਦਾ ਕੋਈ ਤਣਾਅ ਨਾ ਹੋਵੇ ਜਾਂ ਖਿਲਾਰਾ ਨਾ ਪਵੇ ਇਸ ਗੱਲ ਦਾ, ਤੇ ਇਹ ਕਿਸੇ ਨਾ ਕਿਸੇ ਤਰ੍ਹਾਂ ਇਹ ਕੋਈ ਪੈਚਅਪ ਵੀ ਹੋ ਜਾਵੇ ਕਿਸਾਨਾਂ ਨਾਲ, ਸਰਕਾਰ ਦਾ ਬੇੜਾ ਹੋ ਜਾਵੇ, ਤਾਂ ਕਿ ਇਹ ਧਰਨੇ ਮੁਜ਼ਾਹਰੇ ਜਿਹੜੇ ਆ ਉਹ ਲਗਾਤਾਰ ਨਾ ਚੱਲਣ, ਸੜਕਾਂ ਨਾਲ। ਅੱਜ ਵੀ ਜਿਵੇਂ ਹਾਈਵੇ ਰੋਕ ਲਿਆ ਸੀ, ਕਹਿੰਦਾ ਮੋਗੇ ਵਾਲਾ ਹਾਈਵੇ ਰੋਕ ਲਿਆ ਸੀਗਾ, ਫਿਰ ਉੱਥੋਂ ਸਰਕਾਰ ਨੂੰ ਉਠਾਉਣੇ ਪਏ। ਤੇ ਉਮੀਦ ਕਰਦੇ ਹਾਂ ਕਿ ਇਹਦਾ ਕੋਈ ਨਾ ਕੋਈ ਵਿਚਲਾ ਰਾਹ ਕੱਢ ਕੇ ਉਹਨਾਂ ਕਿਸਾਨਾਂ ਨਾਲ ਵੀ ਕੋਈ ਗੱਲਬਾਤ ਕਰਕੇ ਕੋਈ ਨਾ ਕੋਈ ਹੱਲ ਨਿਕਲੇਗਾ ਤੇ ਇਹ ਰਸਤੇ ਖੁੱਲ੍ਹੇ ਰਹਿਣਗੇ ਤੇ ਕਿਸਾਨ ਨੇਤਾ ਵੀ ਆਪਣੇ ਅੰਦੋਲਨ ਦਾ, ਆਪਣੇ ਐਜੀਟੇਸ਼ਨ ਦੇ ਕੋਈ ਹੋਰ ਤਰੀਕੇ, ਹੋਰ ਜਿਹੜੇ ਫਾਰਮਸ ਨੇ, ਹੋਰ ਰੂਪ ਨੇ, ਉਹ ਵਰਤਣਗੇ ਜਾਂ ਉਹ ਈਜਾਦ ਕਰਨਗੇ ਜਿਨ੍ਹਾਂ ਨਾਲ ਆਮ ਲੋਕਾਂ ਨੂੰ ਤਕਲੀਫ ਨਾ ਹੋਵੇ ਔਰ ਆਮ ਲੋਕ ਇਸ ਗੱਲ ਦੇ ਦੁਖੀ ਨਾ ਹੋਣ, ਉਹਨਾਂ ਦਾ ਮੰਗਾਂ ਮਸਲਿਆਂ ਦੇ ਆਵਾਜ਼ ਵੀ ਉੱਠਦੀ ਰਹੇ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।